ਬੰਦੇ ਦੀ ਗੱਲ ਹੈ, ਬੰਦਾ ਬਹੁਤ ਚੰਗਾ ਆ, ਬਹੁਤ ਨੀਅਤ ਸਾਫ਼ ਔਰ ਜੋ ਸੱਚ ਹੈ, ਜੋ ਕਿਹਾ ਉਹੀ ਝੋਲੀ ਚ ਪਾਇਆ, ਉਹੀ ਦਿਆ ਤੇ ਬਹੁਤ ਪਿਆਰ ਸਤਿਕਾਰ ਵਾਲਾ ਪਰਿਵਾਰ ਹੈ।
ਅੱਜ ਤੁਹਾਡਾ inder badshah channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਭਰਾਵੋ ਸਾਨੂੰ ਵੀ ਬਹੁਤ ਜ਼ਿਆਦਾ ਵੱਡੀ ਖੁਸ਼ੀ ਹੈ ਤੇ ਤੁਹਾਡਾ ਵੀ ਭਰਾਵਾਂ ਦਾ ਉੱਡਾ ਹੀ ਸਤਿਕਾਰ ਹੈ, ਉੱਡੀ ਖੁਸ਼ੀ ਤੁਹਾਨੂੰ ਹੋਣੀ ਹੈ। ਤੁਹਾਡੇ ਵਾਸਤੇ ਇੱਕ ਸਰਪ੍ਰਾਈਜ਼ ਹੈ। ਤੇ ਮਹਾਰਾਜ ਜੀ, ਹਾਂਜੀ ਹਾਂ, ਚਲੋ ਜੀ, ਤੇ ਇੱਕ ਸਰਪ੍ਰਾਈਜ਼ ਹੈ ਤੇ ਉਹ ਤੁਸੀਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਤੁਹਾਨੂੰ ਅੱਜ ਬਾਬਾ ਜੀ ਨਾਲ ਵੀ ਗੱਲਬਾਤ ਕਰਾਉਣੇ ਆ। ਮਹਾਰਾਜ।
ਆ ਜਾਓ।
ਹੋਰ ਠੀਕ ਠਾਕ ਹੈ ਜੀ ਬਾਬਾ ਜੀ?
ਠੀਕ ਹੈ, ਉਹ ਤਾਂ ਠੀਕ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਜੀ?
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਹਾਂਜੀ, ਆ ਜਾਓ ਬਾਬਾ ਜੀ। ਹੋਰ ਬਾਬਾ?
ਇਹ ਉਹ ਆਈ ਹੋਣੀ ਆ।
ਹਾਂਜੀ, ਇਹ ਮਿਲਣ ਵਾਸਤੇ ਆਈ ਹੋਈ ਬਾਬਾ ਜੀ ਦੋਨੇ ਘੋੜੀਆਂ, ਇਹ ਅਵਲਕ ਤੇ ਮਤਲਬ ਨੀਲੀ ਆਹ ਘੋੜੀ ਮਿਲਣ ਹਾਂਜੀ, ਆਪਣਾ ਫੋਲਡਰ ਲਈ ਚੱਕ ਕੇ ਮੈਂ ਦਿਖਾਉਣੇ ਬਾਹਰ ਕੱਢ ਕੇ।
ਆਹ ਤੂਫਾਨ ਆ।
ਹਾਂ, ਇਹ ਹੈਗੇ ਉਂਗਰੇ ਬਰੀਕ ਜੀ, ਮਾੜਾ ਮਾੜਾ। ਹਾਂ, ਹੈਗਾ ਜੀ, ਹਾਂ। ਭਾਵੇਂ ਕੰਡਿਆਲਾ ਹੀ ਚੱਕ ਲਈ। ਕੰਡਿਆਲਾ ਚੱਕ ਲੈਣਾ ਜੋਬਨ, ਕੰਡਿਆਲਾ ਚੱਕ ਲਿਆ। ਇਹ ਨੀਲੀ ਹੈ। ਹਾਂ, ਹਾਂਜੀ, ਇੱਕ ਘੋੜੀ ਕੱਲ੍ਹ ਹੀ।
ਤੇ ਫੇਰ ਬਾਬਾ ਜੀ ਨੇ ਆਪਣੇ ਜੁਗਨੂ ਬਾਰੇ ਕਰੇ ਵਿਚਾਰਧਾਰਾ, ਕਿਉਂਕਿ ਬਾਈ ਆਪਣਾ ਜੁਗਨੂ ਪ੍ਰੋਪਰ ਇਹਦੇ ਪਟਾ ਤੇ ਤਿੰਨ ਪੈਰ ਚਿੱਟੇ ਆ। ਤੇ ਬਾਈ ਮੈਨੂੰ ਮੇਰੇ ਪਿੰਡ ਦੇ ਸਾਰੇ ਹੀ ਆਪਣੇ ਘਰਾਂ ਦਾ ਤਾਂ ਚਲੋ ਜਿਹੜਾ ਆਪਣਾਪਣ ਹੁੰਦਾ ਹੀ ਹੁੰਦਾ, ਤੇ ਪਰ ਮੈਨੂੰ ਸਾਰੇ ਪਿੰਡ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਬਾਈ ਸਾਡੇ ਦਾ। ਮਤਲਬ ਹਰ ਇੱਕ ਬੰਦਾ ਆਪਣੇ ਜਾਨਵਰਾਂ ਬਾਰੇ ਜ਼ਰੂਰ ਕਹਿੰਦਾ ਸੀ ਵੀ ਪਰਮਾਤਮਾ ਉਹਦੀ ਵੀ ਸੁਣੇ। ਤੇ ਪਰ ਬਾਈ ਭਰਾਵਾਂ ਦੀਆਂ ਦੁਆਵਾਂ ਦੇ ਨਾਲ ਤੇ ਵਾਹਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਤੇ ਪਰਮਾਤਮਾ ਨੇ ਆਪਣੀ ਬਹੁਤ ਹੀ ਨੇੜੇ ਹੋ ਕੇ ਸੁਣੀ ਤੇ ਆਪਣਾ ਜੁਗਨੂ ਬਹੁਤ ਹੀ ਚੰਗੀ ਜਗ੍ਹਾ 'ਤੇ ਜਾ ਗਿਆ। ਸਾਨੂੰ, ਸਾਡੇ ਸਾਰੇ ਪਰਿਵਾਰ ਨੂੰ ਇਸ ਚੀਜ਼ ਦੀ ਬਹੁਤ ਹੀ ਵੱਡੀ ਖੁਸ਼ੀ ਆ। ਚਲੋ ਬਾਈ, ਦਾਣਾ ਪਾਣੀ ਹੁੰਦਾ ਜਾਨਵਰ ਦਾ ਜਿੱਥੇ ਵੀ ਜਾਣਾ, ਪਰ ਸਭ ਤੋਂ ਵੱਡੀ ਖੁਸ਼ੀ ਤਾਂ ਇਹ ਹੁੰਦੀ ਹੈ ਵੀ ਆਪਣਾ ਜਾਨਵਰ ਜਿਹੜਾ ਆਪਾਂ ਆਪਦਾ ਪਰਿਵਾਰ ਦੇ ਮੈਂਬਰਾਂ ਵਾਂਗੂ ਪਾਲਿਆ ਹੁੰਦਾ, ਚੰਗੀ ਥਾਂ 'ਤੇ ਜਾਵੇ, ਹੈ ਨਾ। ਸਭ ਤੋਂ ਵੱਡੀ ਖੁਸ਼ੀ ਇੱਕ ਘੋੜਾ ਪਾਲਕ ਦੇ ਮਾਲਕ ਵਾਸਤੇ ਇਹੀ ਵੱਡੀ ਖੁਸ਼ੀ ਹੁੰਦੀ ਆ। ਤੇ ਬਾਕੀ ਅੱਗੇ ਵੀ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਜਾਨਵਰਾਂ ਦੀ ਵੀ ਆਪਣਾ ਜੁਗਨੂ ਦਾ ਜਿਵੇਂ ਵੀ ਹੋਇਆ ਉੱਦਾਂ ਦੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਆਪਾਂ ਤਾਂ ਇਹੀ ਦੁਆ ਕਰਦੇ ਆਂ ਵੀ ਬਾਬਾ ਜੀ ਤਾਂ ਚਲੋ ਜਾਣੀ ਜਾਣ ਨੇ। ਤੇ
ਜਿਵੇਂ ਕਿ ਦੋਸਤੋ ਤੁਸੀਂ ਦੇਖ ਹੀ ਰਹੇ ਹੋ ਆਪਣੀ ਵੀਡੀਓ ਦੇ ਨਾਲ, ਤੁਹਾਨੂੰ ਦੱਸਿਆ ਸੀ ਵੀ ਇੱਕ ਤੁਹਾਡੇ ਵਾਸਤੇ ਵੀ ਸਰਪ੍ਰਾਈਜ਼ ਹੈ ਤੇ ਸਾਡੇ ਲਈ ਵੀ। ਤੇ ਜਿਹੜੇ ਆ ਮੇਰੇ ਰੱਬ ਵਰਗੇ ਭਰਾ, ਮੇਰੇ ਦੋਸਤ ਖੜੇ ਨੇ ਨਾਲ, ਇਹਨਾਂ ਇੱਥੋਂ ਤੱਕ ਆਉਣ ਵਾਸਤੇ ਇਹਨਾਂ ਦਾ ਬਹੁਤ ਵੱਡਾ ਸਹਾਰਾ ਮੇਰੇ ਲਈ। ਮੈਂ ਹਰ ਇੱਕ ਵੀਡੀਓ ਦੇ ਵਿੱਚ ਅਕਸਰ ਬੋਲਦਾ ਹੁੰਦਾ ਵੀ ਜਿਹੜਾ ਮੋਹ ਮੁਹੱਬਤ ਪਿਆਰ ਸਭ ਤੋਂ ਵੱਡੀ ਬੰਦੇ ਦੀ ਪ੍ਰਾਪਤੀ ਇਹੀ ਆ। ਤੇ ਜੇ ਅੱਜ ਮੈਂ ਇੱਥੋਂ ਤੱਕ ਆਇਆ ਤਾਂ ਇਹਨਾਂ ਦੀ ਬਦੌਲਤ ਹੀ ਆਇਆ, ਇਹਨਾਂ ਭਰਾਵਾਂ ਦੀ, ਕਿਉਂਕਿ ਇਹਨਾਂ ਨੇ ਮੇਰੇ ਨਾਲ ਮੇਰੇ ਉੱਤੇ ਇਹੋ ਜਿਹੇ ਝੱਖੜ ਝੁੱਲੇ ਵੀ ਝੁੱਲੇ ਬਹੁਤ ਜ਼ਿਆਦੇ, ਵੀ ਜਿਹਦੇ ਵਿੱਚ ਇਕੱਲੇ ਨੂੰ ਖੜਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਸੀ। ਇਹਨਾਂ ਭਰਾਵਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਤੇ ਅੱਜ ਮੇਰੇ ਤੇ ਬਹੁਤ ਹੀ ਖੁਸ਼ੀ ਭਾਗਾਂ ਭਰਿਆ ਦਿਨ ਆਇਆ ਤੇ ਮੈਂ ਇਹਨਾਂ ਭਰਾਵਾਂ ਦਾ ਵੀ ਧੰਨਵਾਦੀ ਹਾਂ। ਤੇ ਜਿਹੜਾ ਇਹ ਆਪਣਾ ਜੁਗਨੂ ਹੈ, ਇਹ ਆਪਾਂ ਅੱਜ ਆਪਣੇ ਬਾਬਾ ਜੀ ਨੂੰ, ਇਹਨਾਂ ਦਾ ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ ਹੈ ਬਾਬਾ ਜੀ ਤੁਹਾਡਾ ਸਾਡੇ ਫਾਰਮ ਤੇ ਚਰਨ ਪਾਉਣ ਦਾ। ਤੇ ਇਹ ਬਾਬਾ ਜੀ ਨੂੰ ਆਪਾਂ ਆਪਣਾ ਵਛੇਰਾ ਜਿਹੜਾ ਜੁਗਨੂ, ਇਹ ਅਲਬਖਸ਼ ਦਾ ਬੱਚਾ ਆ ਗਿਆ ਤੇ ਦਰੋਣੇ ਦਾ ਆ ਗਿਆ ਪੋਤਾ। ਤੇ ਆਪਾਂ ਜਿਵੇਂ ਕਿ ਤੁਸੀਂ ਅਕਸਰ ਆਪਣੀਆਂ ਵੀਡੀਓ ਦੇਖਦੇ ਹੁੰਦੇ ਹੋ, ਬਹੁਤ ਪਿਆਰ ਤੇ ਲਾਡਾਂ ਤੇ ਚਾਵਾਂ ਨਾਲ ਪਾਲਿਆ ਸੀ ਨਾ ਇਹ। ਤੇ ਇਹਦੀਆਂ ਮਤਲਬ ਬਹੁਤ ਬੰਦਿਆਂ ਤੋਂ ਆਫਰਾਂ ਵੀ ਆਈਆਂ, ਪਰ ਸਹੀ ਦਿਲ ਦੀ ਗੱਲ ਤੁਹਾਨੂੰ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ ਵੀ ਪਰ ਦਿਲ ਨਹੀਂ ਸੀ ਪੈਂਦਾ ਕਿਸੇ ਬੰਦੇ ਨੂੰ ਐਵੇਂ ਅਜਨਬੀ ਦੇਣ ਨੂੰ, ਹਨਾ, ਵੀ ਯਾਰ ਆਪਣਾ ਦਿਲ ਦਾ ਟੁਕੜਾ ਹੈ। ਤੇ ਪਰ ਬਾਬਾ ਜੀ ਨੇ ਸਾਨੂੰ ਹੁਕਮ ਕੀਤਾ ਤੇ ਅਸੀਂ ਮਤਲਬ ਸਾਡਾ ਸਾਰਾ ਪਰਿਵਾਰ ਨੇ ਬਹਿ ਕੇ ਰਾਏ ਕੀਤੀ, ਤਾਂ ਅਸੀਂ ਇਹ ਬਾਬਾ ਜੀ ਨੂੰ ਦੀ ਝੋਲੀ ਪਾ ਰਹੇ ਹਾਂ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਅਸੀਂ ਬਾਬਾ ਜੀ ਬਹੁਤ ਜ਼ਿਆਦਾ ਖੁਸ਼ ਹਾਂ ਜੀ, ਸਾਡਾ ਬੱਚਾ ਇਹ ਤੁਹਾਡੀ ਨਗਰੀ ਦੇ ਵਿੱਚ ਜਾ ਰਿਹਾ। ਤੇ ਤੁਸੀਂ ਦੱਸੋ ਬਾਬਾ ਜੀ, ਤੁਹਾਨੂੰ ਆਪਾਂ ਤੁਸੀਂ ਫੋਟੋਆਂ ਤੇ ਦੇਖਿਆ ਸੀਗਾ ਜੀ ਬੱਚਾ, ਹਨਾ?
ਹਾਂਜੀ, ਹਾਂਜੀ ਬੇਟਾ।
ਤੇ ਕਿਵੇਂ ਲੱਗਿਆ ਜੀ ਤੁਹਾਨੂੰ ਵੀ ਫੋਟੋਆਂ ਤੇ, ਕੋਈ ਫੋਟੋਆਂ ਨਾਲੋਂ ਫਰਕ ਤਾਂ ਨਹੀਂ, ਉਹਦੇ ਨਾਲੋਂ ਫੋਟੋਆਂ ਨਾਲੋਂ ਚੰਗਾ ਦਿਸ ਰਿਹਾ ਜਾਂ ਮਾੜਾ ਦਿਸ ਰਿਹਾ? ਜਮਾਂ ਸਹੀ ਗੱਲ ਦੱਸਣੀ ਹੈ ਬਾਬਾ ਜੀ ਤੁਸੀਂ।
ਦੇਖੋ, ਪਹਿਲਾਂ ਤਾਂ ਇਹ ਜਿੰਨੇ ਵੀ ਦਰਸ਼ਕ ਦੇਖਦੇ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਔਰ ਘੋੜਿਆਂ ਦੀ ਬਾਅਦ ਚ, ਪਹਿਲਾਂ ਬੰਦੇ ਦੀ ਗੱਲ ਹੈ। ਬੰਦਾ ਬਹੁਤ ਚੰਗਾ ਆ, ਬਹੁਤ ਨੀਅਤ ਸਾਫ਼, ਔਰ ਜੋ ਸੱਚ ਹੈ, ਜੋ ਕਿਹਾ ਉਹੀ ਝੋਲੀ ਚ ਪਾਇਆ, ਉਹੀ ਦਿਆ। ਤੇ ਬਹੁਤ ਪਿਆਰ ਸਤਿਕਾਰ ਵਾਲਾ ਪਰਿਵਾਰ ਹੈ, ਔਰ ਤਾਂ ਹੀ ਭਾਗ ਲੱਗੇ ਹੋਏ ਨੇ, ਤਾਂ ਹੀ ਅੱਜ ਵੱਡੇ ਵੱਡੇ ਜਾਨਵਰ ਇੱਥੇ ਫਾਰਮ ਤੇ ਖੜੇ ਨੇ। ਤੇ ਬਹੁਤ ਪਿਆਰ ਸਤਿਕਾਰ ਦਿੱਤਾ। ਬਾਕੀ ਅਸੀਂ ਵੀ ਪੂਰੀ ਸੇਵਾ ਕਰਾਂਗੇ ਬੱਚੇ ਦੀ। ਤੇ ਬਹੁਤ ਵਧੀਆ ਜੀਵਨ ਹੈ ਜਿਹੜਾ ਬੱਚਾ ਵਧੀਆ ਹੈ। ਲਓ ਜੀ।
ਧੰਨਵਾਦ ਬਾਬਾ ਜੀ। ਆ ਜਾਓ ਮਾੜਾ ਜਿਹਾ।
ਲਓ ਬਾਬਾ ਜੀ, ਤੁਹਾਡੀ ਝੋਲੀ ਪਾਤਾ ਜੀ ਇਹ ਕਰਮਾਂ ਵਾਲਾ। ਤੇ ਇੱਕ ਬਾਬਾ ਜੀ, ਆਪਣਾ ਪੂਰਾ ਐਡਰੈਸ ਬੋਲ ਦਿਓ। ਅਸੀਂ ਸਾਰਾ ਪਰਿਵਾਰ ਬਹੁਤ ਜ਼ਿਆਦਾ ਤੁਹਾਡੇ ਆਉਣ ਤੇ ਬਹੁਤ ਜ਼ਿਆਦਾ ਖੁਸ਼ ਹਾਂ ਜੀ। ਤੇ ਤੁਸੀਂ ਵੀ ਆਪਣਾ ਪੂਰਾ ਐਡਰੈਸ ਦੱਸ ਦਿਓ ਜੀ, ਕਿੱਥੇ ਜਾ ਰਿਹਾ ਹੈ ਆਪਣਾ?
ਪਿੰਡ ਫਤਿਹਗੜ੍ਹ ਨਿਊਆਂ, ਖੰਨੇ ਦੇ ਨਾਲ ਹੀ ਪੈਂਦਾ।
ਠੀਕ ਹੈ ਜੀ।
ਤੇ ਨਿਊਆਂ ਦਰਬਾਰ ਹੈ ਬਾਬਾ ਵਡਭਾਗ ਸਿੰਘ ਜੀ ਦਾ।
ਜੀ।
ਤੇ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਦੇ ਵਿੱਚ ਇਹ ਘੋੜਾ ਜਾ ਰਿਹਾ।
ਠੀਕ ਹੈ ਜੀ।
ਤੇ ਸਾਰੇ ਅੱਗੇ ਅੱਗੇ ਦਰਸ਼ਨ ਵੀ ਕਰਿਓ ਤੇ ਸਾਰੇ ਇਸ ਘੋੜੇ ਦੀ ਜਿਹੜੀ ਸੂਰਤ ਬਣਨੀ ਹੈ ਔਰ ਇਹਦੀ ਸੇਵਾ ਇਹਨਾਂ ਨੇ ਆਪੇ ਕਰਾਉਣੀ ਹੈ ਘੋੜੇ ਨੇ, ਵਛੇਰੇ ਨੇ।
ਹਾਂਜੀ। ਹਾਂਜੀ।
ਉਹ ਸਾਰੀ ਤੁਸੀਂ ਅੱਗੇ ਜਿਹੜੀਆਂ ਵੀਡੀਓ ਪੈਣਗੀਆਂ, ਸਾਰਾ ਉਹਦੇ ਵਿੱਚ ਤੁਹਾਨੂੰ ਪਤਾ ਲੱਗੀ ਜਾਣਾ ਸਾਰੀਆਂ ਸੰਗਤਾਂ ਨੂੰ, ਦਰਸ਼ਕਾਂ ਨੂੰ।
ਠੀਕ ਹੈ ਜੀ।
ਤੇ ਸਭ ਤੋਂ ਵੱਧ ਪਿਆਰ ਸਤਿਕਾਰ ਇਸ ਪਰਿਵਾਰ ਦਾ ਹੈ।
ਹਾਂਜੀ।
ਤੇ ਇਹ ਪਰਿਵਾਰ ਦਾ ਮੈਂਬਰ ਹੀ ਚੱਲਿਆ ਹੈ।
ਹਾਂਜੀ।
ਇਹ ਉਸੇ ਤਰ੍ਹਾਂ ਜਿਵੇਂ ਪਿਆਰ ਸਤਿਕਾਰ ਨਾਲ ਦੇ ਕੇ ਤੋਰ ਰਹੇ ਨੇ, ਉਵੇਂ ਪਿਆਰ ਸਤਿਕਾਰ ਨਾਲ ਇਹਦੀ ਸੇਵਾ ਹੋਣੀ ਹੈ। ਤੇ ਪਿੰਡ ਨਿਊਆਂ, ਫਤਿਹਗੜ੍ਹ ਸਾਹਿਬ ਦੇ ਨਾਲ ਪਿੰਡ ਨਿਊਆਂ ਪੈਂਦਾ ਹੈ, ਖੰਨੇ ਦੇ ਕੋਲ।
ਠੀਕ ਹੈ।
ਉੱਥੇ ਦਰਬਾਰ ਤੇ ਵਛੇਰਾ ਚੱਲਿਆ ਤੇ ਇਸ ਲਈ ਸਾਰੀਆਂ ਸੰਗਤਾਂ ਨੇ ਪਿਆਰ ਸਤਿਕਾਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਫਿਰ ਦੇਖੋ ਬਾਈ, ਆਪਣੇ inder badshah ਨੇ ਦਿਖਾਈ ਜੌਹਰ ਤੇ ਬਾਬਾ ਜੀ ਵੀ ਪ੍ਰਸੰਨ ਹੋ ਗਏ, ਖੁਸ਼ ਹੋ ਗਏ ਬਾਦਸ਼ਾਹ ਦੀ, ਮਤਲਬ ਆਪਦਾ ਅਗਰੈਸ਼ਨ ਦੇਖ ਕੇ ਬਾਦਸ਼ਾਹ ਦਾ, ਕਿਉਂਕਿ ਬਾਈ ਇਹ ਆਪਣਾ ਜੋ ਵੀ ਇਹਦੇ ਵਿੱਚ ਅਗਰੈਸ਼ਨ ਹੈ, ਉਹ ਤਾਂ ਫਿਰ ਇਹ ਤੁਹਾਨੂੰ ਪਹਿਲਾਂ ਵੀ ਤੁਸੀਂ ਵੀਡੀਓ 'ਚ ਦੇਖਿਆ ਵੀ ਆਪਦਾ ਦਿਖਾਉਂਦਾ ਹੀ ਦਿਖਾਉਂਦਾ। ਤੇ ਬਾਈ ਘੋੜੇ ਵਾਲੇ ਨੂੰ ਖੁਸ਼ੀ ਵੀ ਬਹੁਤ ਹੁੰਦੀ ਹੈ ਇਹ ਚੀਜ਼ਾਂ ਦੇਖ ਕੇ, ਹਨਾ, ਉਹਦਾ ਹੀ ਰੂਹ ਖੁਸ਼ ਹੋ ਜਾਂਦੀ ਜਦੋਂ ਘੋੜਾ ਮਤਲਬ ਐਵੇਂ ਕਰ।
ਓ ਵਾਹ ਓ ਘੋੜਿਆ, ਓ ਵਾਹ ਘੋੜਿਆ, ਓ ਵਾਹ।
Very good.
ਓ ਵਾਹ ਓ ਘੋੜਿਆ।
ਬਸ, ਬਸ,
ਓਏ ਬੱਸ ਓਏ, ਲੈ ਜਾ ਉਹਨੂੰ ਅੰਦਰ ਲੈ ਜਾ। ਲੈ ਅੰਦਰ ਲਾ ਦੇ ਬਈ, ਅੰਦਰ ਲਾ ਦੇ।
Very good.
ਹਾਂ, ਸ਼ਾਬਾਸ਼ ਘੋੜਿਆ। ਹਾਂ, ਉਹ ਤਾਂ ਇਹਦਾ ਵੀ ਗੁਰੂ ਨਿਕਲੂ।
ਤੇ ਬਾਬਾ ਜੀ ਦੇ ਜਿੰਨੇ ਵੀ ਭਰਾ ਨਾਲ ਆਏ ਸੀਗੇ, ਆਪਣੇ ਤਾਂ ਭਰਾ ਹੀ ਕਹਾਂਗੇ, ਤੇ ਉਹਨਾਂ ਨੇ ਆਪਣੇ ਤੂਫਾਨ ਨਾਲ ਫੋਟੋਆਂ ਕਰਵਾਈਆਂ। ਤੇ ਬਾਈ ਉੱਥੇ ਘੋੜਾ ਪਾਲਕ ਵਾਸਤੇ ਬਹੁਤ ਖੁਸ਼ੀ ਵਾਲੀ ਗੱਲ ਹੁੰਦੀ ਹੈ, ਜਦੋਂ ਦੂਰੋਂ, ਬਹੁਤ ਦੂਰੋਂ ਚੱਲ ਕੇ ਆਏ ਬਾਈ ਤੇ ਉਹਨਾਂ ਨੇ ਆ ਕੇ ਆਪਣੇ ਜਾਨਵਰਾਂ ਦੀ ਸ਼ਲਾਘਾ ਕੀਤੀ ਤਾਂ ਬਹੁਤ ਹੀ ਮਾਣ ਮਹਿਸੂਸ ਹੋਇਆ ਬਾਈ। ਤੇ ਇਹੀ ਇੱਕ ਜਦੋਂ ਆਪਾਂ ਜਾਨਵਰ ਸਾਂਭਦੇ ਹਾਂ, ਘੋੜਾ ਪਾਲਕ ਵਾਸਤੇ ਇਹ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੁੰਦੀ ਹੈ, ਹੈ ਨਾ। ਜਿਵੇਂ ਤਾਂ ਕੋਈ ਮੰਨ ਲਓ ਵੀ ਕਲਾਕਾਰ ਵਾਸਤੇ ਜਾਂ ਖਿਡਾਰੀ ਵਾਸਤੇ ਤਾੜੀ ਮਾਰਤੀ ਅਤੇ ਉਹਦੇ ਲਈ ਖੁਸ਼ੀ ਵਾਲੀ ਗੱਲ ਹੁੰਦੀ ਹੈ, ਅਤੇ ਘੋੜਾ ਪਾਲਕ ਵਾਸਤੇ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੁੰਦੀ ਆ। ਅਤੇ ਵੀਡੀਓ ਦੇਖਣ ਲਈ
ਤੇ ਬਾਈ ਫਿਰ ਆਪਾਂ ਆਪਣੇ ਜੁਗਨੂ ਨੂੰ ਗੱਡੀ ਦੇ ਵਿੱਚ ਚੜ੍ਹਾਇਆ। ਦੇਖੋ ਬਾਈ, ਜਦੋਂ ਮੈਂ ਪੈਰ ਧਰ ਲਿਆ, ਉਹਦੀ ਜੁਗਨੂ ਨੇ ਮਾਰੀ ਛਾਲ ਗੱਡੀ ਦੇ ਵਿੱਚ। ਤੇ ਜੁਗਨੂ ਨੂੰ ਵੀ ਨਵੇਂ ਘਰ ਦੀਆਂ ਬਹੁਤ ਬਹੁਤ ਮੁਬਾਰਕਾਂ, ਤੇ ਬਾਬਾ ਜੀ ਨੂੰ ਵੀ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਮੁਬਾਰਕਾਂ ਜ਼ਰੂਰ ਦੇ ਦਿਓ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇ ਵੀਡੀਓ ਵਧੀਆ ਲੱਗੀ ਤਾਂ ਆਪੋ ਆਪਣੇ ਵਿਚਾਰ ਜ਼ਰੂਰ ਦੱਸਿਓ ਵੀਰੇ। ਵੀਡੀਓ ਦੇਖਣ ਲਈ ਧੰਨਵਾਦ ਜੀ।